ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਇੰਟਰੋਡਿਊਸ ਕਰਾਉਣਾ ਚਾਹੁੰਦੀ, ਮੈਂ ਰੁਪਿੰਦਰ ਕੌਰ, ਮੇਰੇ ਫਾਦਰ ਸਾਹਿਬ ਏਐਸਆਈ ਜਵਿੰਦਰ ਸਿੰਘ ਨੇ ਤੇ ਇਹ ਮੇਰੇ ਪਿੱਛੇ ਮਦਰ ਨੇ ਜੋ ਅੱਜ ਮੇਰੇ ਨਾਲ ਆਏ ਨੇ। ਤੇ ਸਾਡੀ ਇੱਕ ਗਵਾਂਢ 'ਚ ਸੀਆਰਪੀਐਫ ਦਾ ਜਵਾਨ ਹੈ
ਰਿਹਾ। ਕਦੀ ਸਾਡੇ ਤੇ ਕਾਰਪੋਰੇਸ਼ਨ 'ਚ ਕੰਪਲੇਂਟਸ ਦਿੱਤੀਆਂ ਜਾ ਰਹੀਆਂ ਨੇ, ਕਦੀ ਪੁਲਿਸ ਦੇ ਡਿਪਾਰਟਮੈਂਟ 'ਚ ਕੰਪਲੇਂਟ ਦਿੱਤੀਆਂ ਜਾ ਰਹੀਆਂ ਨੇ। ਹੁਣ ਲ- ਸ਼ੁਰੂ ਤੋਂ ਲੈ ਕੇ ਹੁਣ ਤੱਕ ਸਾਡੇ ਤਿੰਨ ਰਾਜੀਨਾਮੇ ਹੋ ਚੁੱਕੇ ਨੇ ਤੇ ਹੁਣ ਜਨਵਰੀ ਦੋ ਹਜ਼ਾਰ ਪੱਚੀ, ਇੱਕੀ ਜਨਵਰੀ ਨੂੰ ਸਾਡਾ ਇੱਕ ਝਗੜਾ ਹੋਇਆ ਸੀ, ਜੋ ਕਿ ਭੂ- ਜਿਹਦੇ 'ਚ ਕਿ ਭੂਸ਼ਣ ਕੁਮਾਰ ਨੇ ਸਾਨੂੰ ਸਰ ਕੋਲ ਟਾਈਮ ਮਿਲਿਆ ਹੋਇਆ ਸੀਗਾ ਗਿਆਰਾਂ ਵਜੇ ਦਾ। ਭੂਸ਼ਣ ਕੁਮਾਰ ਨੇ ਦਸ ਵਜੇ ਥਾਣੇ ਦੇ ਵਿੱਚ ਦੁਬਾਰਾ ਕੰਪਲੇਂਟ ਕਰਕੇ ਪੁਲਿਸ ਨੂੰ ਇੱਥੇ ਬੁਲਾਇਆ ਸਾਡੇ ਘਰ ਦੇ ਬਾਹਰ, ਜੋ ਕਿ ਮਸਲਾ ਪਹਿਲਾਂ ਇਹ ਪ੍ਰਾਪਰਟੀ ਦੇ ਮਸਲੇ ਨੂੰ ਸ਼ੁਰੂ ਲੈ ਕੇ ਉਹਨੇ ਇੱਕ ਗਮਲੇ ਤੱਕ ਪਹੁੰਚਾਈ ਉਹ ਖਬਰ ਨਿਊਜ਼ ਵੀ ਉਹ ਗਮਲਾ ਚੁੱਕਣ ਆਉਣਾ ਆ। ਤਾਂ ਕਰਕੇ ਅਸੀਂ ਉਹਨਾਂ ਨੂੰ ਕਿਹਾ ਵੀ ਸਾਡਾ ਜਦੋਂ ਟਾਈਮ ਡੀਐਸਪੀ ਸਰ ਕੋਲ ਮਿਲਿਆ ਹੋਇਆ, ਅਸੀਂ ਸਾਨੂੰ ਜੋ ਉਹ ਹੁਕਮ ਦੇਣਗੇ ਅਸੀਂ ਉਸ ਦੇ ਅਕੋਰਡਿੰਗ ਚੱਲਾਂਗੇ। ਉਸ ਤੋਂ ਬਾਅਦ ਜਦੋਂ ਹਲੇ ਜਾਂਦੇ ਹੀ ਨੇ, ਪੁਲਿਸ ਮੁਲਾਜ਼ਮ ਜਾਂਦੇ ਹੀ ਨੇ, ਜਿਹੜਾ ਕਿ CRPF ਦਾ ਜਵਾਨ ਭੂਸ਼ਣ ਕੁਮਾਰ ਹੈ, ਆ ਕੇ ਮੇਰੀ, ਮੇਰੇ ਮਦਰ ਦੀ, ਮੇਰੇ ਦੀਦੀ ਦੀ, ਸਾਰਿਆਂ ਦੀ ਵੀਡੀਓ ਬਣਾਉਣੀ ਸਟਾਰਟ ਕਰ ਦਿੰਦਾ ਹੈ। ਜਦੋਂ ਕਿ ਸਾਡੇ ਘਰ ਦੇ ਬਾਹਰ ਕੈਮਰੇ ਲੱਗੇ ਹੋਏ ਨੇ, ਵੌਇਸ ਆਡੀਬਲ ਕੈਮਰੇ ਲੱਗੇ ਹੋਏ ਨੇ, ਉਹਨਾਂ ਦੇ ਘਰ ਦੇ ਬਾਹਰ ਵੀ ਵੌਇਸ ਆਡੀਬਲ ਕੈਮਰੇ ਲੱਗੇ ਹੋਏ ਨੇ। ਮੇਰੇ ਫਾਦਰ ਸਾਹਿਬ ਜਦੋਂ ਕਿ ਉਹਨੂੰ ਰੋਕਦੇ ਆ ਵੀ ਤੂੰ ਸਾਡੀ ਵੀਡੀਓ ਨਾ, ਮੇਰੇ ਬੇਟੀਆਂ ਦੀ ਵੀਡੀਓਜ਼ ਨਾ ਬਣਾ, ਤੇ ਇੰਨੀ ਦੇਰ ਨੂੰ ਆਪਸ 'ਚ ਝੜਪਬਾਜੀ ਹੋ ਜਾਂਦੀ ਆ। ਝੜਪਬਾਜੀ ਦੇ ਵਿੱਚ ਉਹਨੇ ਮੇਰੇ ਬ੍ਰਦਰ ਦੇ ਵੀ ਹੱਥੋਂ ਪਾਈ ਕੀਤੀ। ਜਦੋਂ ਲੜਾਈ ਹੁੰਦੀ ਆ, ਉਹ ਥਾਣੇ ਜਾਂਦੇ ਆ, ਥਾਣੇ ਡਾਟ ਵਗੈਰਾ ਕਰਾ ਕੇ ਮੁਲਾਜ਼ਾ ਹੁੰਦਾ ਆ ਤੇ ਆਪਸ ਦੋਨੇ ਧਿਰਾਂ ਦੇ ਪਰਚੇ ਹੋ ਜਾਂਦੇ ਆ। ਜਿਹੜਾ ਕਿ ਸਾਡਾ ਵਾਧਾ ਜੁਰਮ ਆਉਂਦਾ ਆ, ਉਹ ਤੇ ਤਿੰਨ ਸੌ ਪੱਚੀ ਐਕਟ ਲੱਗਦਾ ਆ। ਉਸ ਤੋਂ ਬਾਅਦ ਜਦੋਂ ਫੌਜੀ ਸਾਹਿਬ ਨੂੰ ਪਤਾ ਲੱਗਦਾ ਆ ਵੀ ਮੇਰਾ ਵਾਧਾ ਜੁਰਮ ਦੇ ਵਿੱਚ ਕੋਈ ਵੀ ਨੁਕਸਾਨ ਨਹੀਂ ਆ, ਵੀ ਵਾਧਾ ਜੁਰਮ ਦੇ ਵਿੱਚ ਕੋਈ ਵੀ ਇੱਦਾਂ ਦਾ ਮੈਂ ਬਚ ਰਿਹਾ ਵਾਂ ਹਰ ਕਿਸੇ ਪਾਸੋਂ, ਤੇ ਉਹਨੇ ਆਪਣੀ ਐਫ ਆਈ ਆਰ ਦੇ ਵਿੱਚ ਇਹ ਦਰਜ ਕਰਾ ਦਿੱਤਾ ਗਿਆ ਕਿ ਅਸੀਂ ਉਹਨੂੰ ਜਾਤੀ ਸੂਚਕ ਸ਼ਬਦਾਂ ਬਾਰੇ ਵਰਤੋਂ ਕੀਤੀ ਹੈ ਜੀ, ਜਦ ਕਿ ਇੱਦਾਂ ਦਾ ਕੁਛ ਨਹੀਂ। ਵੋਇਸ ਆਡੀਬਲ ਕੈਮਰੇ ਲੱਗੇ ਨੇ, ਸਾਰਾ ਕੁਝ ਆ, ਕੋਈ ਪ੍ਰੂਫ ਨਹੀਂ ਨਾ। ਮਹੱਲੇ ਦੀਆਂ ਗਵਾਹੀਆਂ ਹੋਈਆਂ ਨੇ, ਮਹੱਲੇ ਵਾਲਿਆਂ ਨੇ ਸਾਰਿਆਂ ਨੇ ਇਹੀ ਗਵਾਹੀ ਦਿੱਤੀ ਹੈ ਵੀ ਇਹਦੇ ਵਿੱਚ ਕੋਈ ਵੀ ਜਾਤੀ ਸੂਚਕ ਸ਼ਬਦ ਜਿਹੜੇ ਨਹੀਂ ਕਹੇ ਗਏ। ਉਸ ਤੋਂ ਬਾਅਦ ਫੌਜੀ ਸਾਹਿਬ ਕੀ ਕਰਦੇ ਨੇ ਜੀ, ਸਤਾਰਾਂ ਮਾਰਚ ਨੂੰ ਉਹ ਗੜੀ ਸਾਹਿਬ ਕੋਲ ਜਾਂਦੇ ਨੇ, ਐਸਸੀ ਚੇਅਰਮੈਨ ਕਮਿਸ਼ਨ ਨੇ ਜਿਹੜੇ ਜਸਵੀਰ ਸਿੰਘ ਗੜੀ, ਉਹਨਾਂ ਕੋਲ ਜਾਂਦੇ ਨੇ। ਸਤਾਰਾਂ ਤਰੀਕ ਨੂੰ ਜਾ ਕੇ ਪ੍ਰੈਸ਼ਰਾਈਜ਼ ਕਰਕੇ ਪੁਲਿਸ ਨੂੰ ਅਠਾਰਾਂ ਮਾਰਚ ਨੂੰ ਸਾਡੇ ਤੇ ਪਰਚਾ ਕੀਤਾ ਜਾਂਦਾ ਹੈ ਜੀ, ਮੇਰੇ ਫਾਦਰ ਸਾਹਿਬ ਤੇ, ਜੇ ਮੇਰੇ ਮਾਮੂ ਤੇ ਤੇ ਮੇਰੇ ਬ੍ਰਦਰ ਦੇ ਉੱਤੇ।
ਐਸਸੀ ਐਕਟ ਦਾ ਪਰਚਾ ਦਰਜ ਕੀਤਾ ਜਾਂਦਾ ਅਠਾਰਾਂ ਨੂੰ।
ਬਿਲਕੁਲ ਜੀ, ਐਸਸੀ ਐਕਟ ਦਾ ਪਰਚਾ ਦਰਜ ਕੀਤਾ ਜਾਂਦਾ ਆ, ਉਹ ਵੀ ਦੋ ਮਹੀਨੇ ਬਾਅਦ। ਉਸ ਤੋਂ ਪਹਿਲਾਂ ਕੋ- ਕੋਈ ਇਹਨਾਂ ਨੇ ਕੀ- ਨਹੀਂ ਕੀਤਾ। ਇਨਕੁਆਇਰੀ ਕੀਤੀ ਸੀਗੀ ਆਪਣਾ ਥਾਣੇ ਵਾਲਿਆਂ ਨੇ, ਥਾਣੇ ਵਾਲਿਆਂ ਦੀ ਇਨਕੁਆਇਰੀ 'ਚ ਵੀ ਇਹੀ ਆਇਆ ਸੀਗਾ ਵੀ ਜਾਤੀ ਸੂਚਕ ਸ਼ਬਦ ਜਿਹੜੇ ਉਹ ਨਹੀਂ ਬੋਲੇ ਪਾਏ ਗਏ। ਇਹਨਾਂ ਨੇ ਆਪਣਾ ਪ੍ਰੈਸ਼ਰ ਪਵਾ ਕੇ ਉੱਥੋਂ ਪਹਿਲੇ ਅਠਾਰਾਂ ਮਾਰਚ ਨੂੰ ਸਾਡੇ ਤੇ ਪਰਚਾ ਕਟਾਇਆ ਸੀ ਜੀ। ਉਸ ਤੋਂ ਬਾਅਦ ਇਹਨਾਂ ਨੇ ਇੱਕ ਪ੍ਰੈਸ ਮੀਟਿੰਗ ਕੀਤੀ ਸੀਗੀ ਅਠਾਰਾਂ ਮਾਰਚ ਨੂੰ। ਅਠਾਰਾਂ ਮਾਰਚ ਨੂੰ ਪ੍ਰੈਸ ਮੀਟਿੰਗ ਦੇ ਵਿੱਚ ਇਹ ਦੇਖੋ, ਮੈਂ ਤੁਹਾਨੂੰ ਫੋਟੋਆਂ ਵੀ ਨਾਲ ਦਿਖਾਉਣਾ ਚਾਹੁੰਦੀ ਹਾਂ ਵੀ ਕਿਹੜੇ ਤਰੀਕੇ ਦੇ ਨਾਲ ਹਾਲੇ ਪੁਲਿਸ ਦੀ ਗੱਡੀ ਜਾਂਦੀ ਨਹੀਂ ਵੀ ਫੌਜੀ ਸਾਡੀਆਂ ਵੀਡੀਓਜ਼ ਬਣਾਉਣੀਆਂ ਸ਼ੁਰੂ ਕਰ ਦਿੰਦਾ ਆ।
ਦੇਖੋ ਜੀ, ਇਹ ਉਹਦੀ ਵਾਈਫ ਆ ਪਰਮਿੰਦਰ ਕੌਰ, ਜਿਹੜੀ ਉੱਥੇ ਜਾ ਕੇ ਰੋ ਕੇ ਸੱਚੀ ਬਣਦੀ ਆ ਵੀ ਮੈਂ ਇਹ ਸਾਡੇ ਨਾਲ ਮਹੱਲੇ 'ਚ ਕੁੱਟਮਾਰ ਕਰਦੇ ਨੇ, ਕਿਹੜੇ ਤਰੀਕੇ ਨਾਲ ਇਹਨਾਂ ਨੇ ਮੇਰੇ ਮੰਮਾ ਨੂੰ ਵੀ ਕੁੱਟਿਆ ਆ ਜੀ ਉੱਥੇ। ਇਹ ਸਾਰੀਆਂ ਫੋਟੋਜ਼ ਦੇ ਮੇਰੇ ਭਰਾ ਨੂੰ ਵੀ ਕੁੱਟ ਰਹੇ ਨੇ ਵਿੱਚ ਹੀ। ਤੇ ਇਹ ਰਿਪੋਰਟ ਉਹ ਆ, ਇਹ ਸਾਡੇ ਰਾਜੀਨਾਮੇ ਵਾਸਤੇ ਸਾਨੂੰ ਬੁਲਾਇਆ ਜਾਂਦਾ ਹੈ ਜੀ ਕੋਤਵਾਲੀ ਥਾਣੇ। ਉੱਥੇ ਵੀ ਇਹਨਾਂ ਨੇ ਮੇਰੇ ਫਾਦਰ ਸਾਹਿਬ ਤੇ ਇਲਜ਼ਾਮ ਲਾਇਆ ਜੀ, ਮੇਰੀ ਵਾਈਫ ਜਾਂਦੀ ਸ਼ਹੀਦਾਂ ਸਾਹਿਬ ਮੱਥਾ ਟੇਕਣ ਤੇ ਇਹਨਾਂ ਦਾ ਬੇਟਾ ਤੇ ਪੁਲਿਸ ਮੁਲਾਜ਼ਮ ਮੇਰੀ ਵਾਈਫ ਨੂੰ ਪਿੱਛੇ ਜਾ ਕੇ ਛੇੜਛਾੜ ਕਰਦੇ ਨੇ, ਉਹਨਾਂ ਨਾਲ ਬਦਤਮੀਜ਼ੀਆਂ ਕਰਦੇ ਨੇ। ਮੈਂ ਇਹ ਵੀ ਪੁੱਛਣਾ ਚਾਹੁੰਦੀ ਹਾਂ ਵੀ ਇਹਨਾਂ ਦਾ ਕੋਈ ਪ੍ਰੂਫ ਹੈਗਾ ਆ? ਉੱਥੇ ਵੀ ਕੋਤਵਾਲੀ ਥਾਣੇ ਵੀ ਉੱਥੇ ਝੜਪ ਹੁੰਦੀ ਆ, ਉੱਥੇ ਵੀ ਆਪਸ ਦੇ ਵਿੱਚ ਇਹਨਾਂ ਦੀ ਹੁੰਦੀ ਤੇ ਵੀਡੀਓ ਬਣਾਉਣੀ ਉੱਥੇ ਵੀ ਸਾਡੀਆਂ ਸ਼ੁਰੂ ਕਰ ਦਿੰਦੇ, ਜਿਹੜੇ ਤਰੀਕੇ ਨਾਲ ਸਾਡੀ ਇੱਕੀ ਤਰੀਕ ਨੂੰ ਵੀਡੀਓ ਬਣਾਈਆਂ ਜਾਂਦੀਆਂ। ਮੈਂ ਇਹਨਾਂ ਦੀ ਕੰਪਲੇਂਟ ਵੀ ਕੀਤੀ ਸੀਗੀ ਬਾਅਦ ਚੋਂ, ਉਸ ਤੋਂ ਬਾਅਦ ਵੀ ਕੋਈ ਗੱਲਬਾਤ ਨਹੀਂ ਹੋਈ। ਚਲੋ ਜੀ, ਪਰਚੇ ਤੋਂ ਬਾਅਦ ਇਹਨਾਂ ਨੇ ਕੀ ਕੀਤਾ ਜੀ, ਇਹ ਫੇਰ ਚਾਰ ਅਪ੍ਰੈਲ ਨੂੰ ਜਾਂਦੇ ਨੇ ਜੀ, ਚਾਰ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਜਾਂਦੇ ਨੇ ਚੰਡੀਗੜ੍ਹ ਜਸਵੀਰ ਗੜੀ ਕੋਲ। ਉਹਨਾਂ ਨੂੰ ਉੱਥੇ ਜਾ ਕੇ ਕਹਿੰਦੇ ਨੇ ਜੀ ਸਾਡੇ ਤੇ ਆਂਦੇ ਜਾਂਦੇ ਸਾਨੂੰ ਟੌਰਚਰ ਕੀਤਾ ਜਾ ਰਿਹਾ ਹੈ, ਗਲੀ ਮੁਹੱਲੇ 'ਚ ਸਾਨੂੰ ਲੰਘਦੇ ਕਹਿੰਦੇ ਨੇ ਵੀ ਤੁਸੀਂ ਸਾਡੇ ਤੇ ਪਰਚਾ ਕਰਵਾ ਕੇ ਕੀ ਕਰ ਲਿਆ। ਮੈਂ ਪੁੱਛਣਾ ਚਾਹੁੰਦੀ ਹਾਂ ਵੀ ਪਰਚਾ ਕਰਾ ਕੇ ਕੀ ਕਰ ਲਿਆ? ਇਹ ਤਾਂ ਅਸੀਂ ਕੁਛ ਵੀ ਉਹਨਾਂ ਨੂੰ ਕਿਹਾ ਹੀ ਨਹੀਂ। ਜੇ ਉਹਨਾਂ ਕੋਲ ਕੋਈ ਪ੍ਰੂਫ ਹੈਗਾ ਹੈ ਇਸ ਚੀਜ਼ ਦਾ, ਜੇ ਅਸੀਂ ਉਹਨਾਂ ਨੂੰ ਟੌਰਚਰ ਕੀਤਾ ਆ, ਕੈਮਰੇ ਲੱਗੇ ਨੇ ਵੋਇਸ ਵਾਲੇ, ਸਾਨੂੰ ਦੱਸਿਆ ਜਾਵੇ, ਗੜੀ ਸਾਹਿਬ ਸਾਨੂੰ ਦੱਸਣ ਦੀ ਬਜਾਏ ਗੜੀ ਸਾਹਿਬ ਨੂੰ ਦਿਖਾਇਆ ਜਾਵੇ, ਵੀ ਉਹਨਾਂ ਨੂੰ ਦਿਖਾਇਆ ਜਾਵੇ ਵੀ ਕਿੱਥੇ ਅਸੀਂ ਉਹਨਾਂ ਨੂੰ ਟੌਰਚਰ ਕਰ ਰਹੇ ਹਾਂ। ਫਿਰ ਭੂਸ਼ਣ ਕੁਮਾਰ ਵੱਲੋਂ ਕਿਹਾ ਜਾਂਦਾ ਆ ਵੀ ਸਾਨੂੰ ਥ੍ਰੈਟ ਕਾਲਸ ਆਉਂਦੀਆਂ ਨੇ, ਸਾਨੂੰ ਧਮਕੀਆਂ ਲਾ ਰਹੇ ਨੇ ਵੀ ਹਟ ਜਾਓ ਨਹੀਂ ਤੇ ਤੁਹਾਡਾ ਉਹ ਹਾਲ ਕਰਾਂਗੇ, ਤੁਸੀਂ ਕੀ ਯਾਦ ਕਰੋਗੇ। ਜਦ ਕਿ ਇੱਦਾਂ ਦੀ ਤਾਂ ਕੋਈ ਗੱਲਬਾਤ ਨਹੀਂ। ਥ੍ਰੈਟ ਕਾਲਸ ਦੇ ਵਿੱਚ ਤੁਸੀਂ ਆਪਣਾ ਸਾਈਬਰ ਕ੍ਰਾਈਮ ਦੇ ਰਿਪੋਰਟ ਕਰੋ, ਉੱਥੇ ਜਾ ਕੇ
Short, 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 short.
Cyber crime ਦੇ ਜਾ ਕੇ ਰਿਪੋਰਟ ਕਰੋ, ਉੱਥੇ ਸਾਰੇ ਡਿਟੇਲਸ। ਮੈਂ ਕਹਿ ਚਾਹੁੰਦੀ ਹਾਂ ਵੀ ਗੜੀ ਸਾਹਿਬ ਖੁਦ ਕਰਨ, ਕਿਉਂਕਿ ਗੜੀ ਸਾਹਿਬ ਨੇ ਪਰਚਾ ਕਟਾਇਆ, ਗੜੀ ਸਾਹਿਬ ਖੁਦ ਇਹ ਚੀਜ਼ ਦੀਆਂ ਇਨਕੁਆਇਰੀਆਂ ਕਰਨ। ਜਦ ਕਿ ਉੱਥੇ ਕੋਈ ਵੀ ਪੁਲਿਸ ਮੁਲਾਜ਼ਮ ਭੇਜਿਆ ਜਾਂਦਾ ਆ ਤੇ ਉਹਨਾਂ ਦੀ ਇੰਨੀ ਕੁ ਜ਼ਿਆਦਾ ਇਨਸਲਟ ਕੀਤੀ ਜਾਂਦੀ ਹੈ, ਉਹਨਾਂ ਨੂੰ ਦਬਕੇ ਮਾਰੇ ਜਾਂਦੇ ਨੇ ਤੇ ਉਹਨਾਂ ਨੂੰ ਵੀ ਕਿਹਾ ਜਾਂਦਾ ਵੀ ਮੈਂ ਤੁਹਾਨੂੰ ਡਿਊਟੀ ਤੋਂ ਸਸਪੈਂਡ ਕਰਾ ਦੇਵਾਂਗਾ ਕਿਉਂਕਿ ਤੁਸੀਂ ਕੋਈ ਕਾਰਵਾਈ ਨਹੀਂ ਕਰ ਰਹੇ ਹੋ। ਉਸ ਤੋਂ ਬਾਅਦ ਮੈਂ ਇੱਕ ਇਨਕੁਆਇਰੀ ਲਾਈ ਸੀਗੀ ਆਪਣੇ ਸੀਪੀ ਸਾਹਿਬ ਕੋਲੋਂ।
ਬੋਲਿਆ ਬੋਲ ਵਿੱਚ ਕਰਾ।
ਉਸ ਇਨਕੁਆਇਰੀ
ਅਠਾਰਾਂ ਮਾਰਚ ਨੂੰ ਤੁਹਾਡੇ ਤੇ ਪਰਚਾ ਦਰਜ ਹੁੰਦਾ, ਉਸ ਤੋਂ ਬਾਅਦ ਇਨਕੁਆਇਰੀ ਲਾਉਂਦੇ ਜੀ?
ਹਾਂਜੀ, ਵੀਹ ਵੀਹ ਮਾਰਚ ਨੂੰ ਮੈਂ ਇਨਕੁਆਇਰੀ ਲਾਈ ਸੀਗੀ।
ਕਿੰਨੀ ਤਰੀਕ ਨੂੰ?
ਉਹਨਾਂ ਮਾਰਕ ਹੋ ਕੇ ਐਸਪੀ ਵਿਸ਼ਾਲਜੀਤ ਸਿੰਘ ਸਰ ਕੋਲ ਗਈ ਸੀਗੀ। ਸਾਡਾ ਪੂਰਾ ਮਹੱਲਾ ਗਿਆ ਸੀਗਾ ਉੱਥੇ, ਐਸਪੀ ਸਰ ਬੈਠੇ ਸੀਗੇ ਵਿਸ਼ਾਲ ਜੀ, ਡੀਐਸਪੀ ਜਸਪਾਲ ਸਿੰਘ ਬੈਠੇ ਸੀਗੇ, ਐਸਐਚਓ ਮਨਜੀਤ ਕੌਰ ਮੈਡਮ, ਆਈਓ ਸਾਹਿਬ ਸ਼ਮਸ਼ੇਰ ਸਿੰਘ, ਸਾਰੇ ਬੈਠੇ ਸੀਗੇ। ਉੱਥੇ ਮੀਟਿੰਗ ਹੋਈ ਸੀਗੀ ਬਕਾਇਦਾ। ਮਹੱਲੇ ਵਾਲਿਆਂ ਨੂੰ ਵੀ ਪੁੱਛਿਆ ਗਿਆ ਵੀ ਇਹਨਾਂ ਨੇ ਜਾਤੀ ਸੂਚਕ ਸ਼ਬਦ ਤੁਸੀਂ ਸੁਣੇ ਆ, ਇਹਨਾਂ ਨੇ ਬੋਲੇ ਆ? ਤੇ ਸਾਰੇ ਮਹੱਲੇ ਨੇ ਗਵਾਹੀ ਦਿੱਤੀ ਹੈ ਵੀ ਇੱਦਾਂ ਦਾ ਕੁਛ ਵੀ ਨਹੀਂ ਆ, ਇੱਦਾਂ ਦੀ ਕੋਈ ਗੱਲਬਾਤ ਨਹੀਂ ਆ। ਉਸ ਤੋਂ ਬਾਅਦ ਸਾਈਨ ਹੋ ਕੇ ਡੀਐਸਪੀ ਸਾਹਿਬ ਤੋਂ ਸੀਪੀ ਸਾਹਿਬ ਤੱਕ ਰਿਪੋਰਟ ਪਹੁੰਚ ਜਾਂਦੀ ਆ, ਪਰ ਸੀਪੀ ਸਾਹਿਬ ਰਿਪੋਰਟ ਦੇ ਉੱਤੇ ਸਾਈਨ ਨਹੀਂ ਕਰ ਰਹੇ ਕਿਉਂਕਿ ਉਹਨਾਂ ਨੂੰ ਪਿੱਛੇ ਪ੍ਰੈਸ਼ਰ ਪਿਆ ਹੋਇਆ ਜੀ ਦਾ, ਕਿਉਂਕਿ ਇਹ ਪਰਚਾ ਅਦੀ ਕਾਲ ਤੋਂ ਹੀ ਹੋਇਆ ਆ। ਮੈਂ ਉਸ ਤੋਂ ਬਾਅਦ ਕੋਲ ਵੀ ਗਈ ਜਲੰਧਰ, ਮੈਂ ਉਹਨਾਂ ਨੂੰ ਵੀ ਬੇਨਤੀ ਕੀਤੀ ਸੀਗੀ ਵੀ ਇਹ ਜੋ ਪਰਚਾ ਤੁਸੀਂ ਇਹ ਤੁਹਾਡਾ ਨਾਮ ਇੱਥੇ ਯੂਜ਼ ਕਰ ਰਿਹਾ ਹੈ, ਵੀ ਸਾਨੂੰ ਵੀ ਮੈਨੂੰ ਸਪੋਰਟ ਕਰਦੇ ਨੇ ਪਿੱਛੋਂ, ਉਹਨਾਂ ਦੇ ਹੁੰਦੇ ਸਾਡਾ ਕੋਈ ਬਾਲ ਵੀ ਬਾਂਕਾ ਨਹੀਂ ਕਰ ਸਕਦਾ।
ਠੀਕ ਹੈ ਜੀ। ਉਸ ਤੋਂ ਬਾਅਦ ਮੇਰੇ ਫਾਦਰ ਸਾਹਿਬ ਦੀਆਂ, ਮੇਰੇ ਮਾਮੂ ਦੀਆਂ ਤੇ ਮੇਰੇ ਬ੍ਰਦਰ ਦੀਆਂ ਹਾਈ ਕੋਰਟ ਤੋਂ ਜ਼ਮਾਨਤ ਮਿਲਦੀ ਹੈ ਉਹਨਾਂ ਨੂੰ ਜੀ। ਉਸ ਤੋਂ ਬਾਅਦ ਇਹ ਫੌਜੀ ਸਾਹਿਬ ਫੇਰ ਜਾਂਦੇ ਨੇ, ਆਪਣਾ ਤੇਈ ਜੂਨ ਨੂੰ ਜਾਂਦੇ ਨੇ ਫੇਰ, ਤੇ ਉੱਥੇ ਜਾ ਕੇ ਉਹਨਾਂ ਨੂੰ ਕਹਿੰਦੇ ਨੇ ਵੀ ਇਹਨਾਂ ਦੀ ਗ੍ਰਿਫਤਾਰੀ ਕਿਉਂ ਨਹੀਂ ਹੋਈ, ਗ੍ਰਿਫਤਾਰੀ ਕਿਉਂ ਨਹੀਂ ਕੀਤੀ ਗਈ, ਬਤਾਲੀ ਦਿਨ ਬੰਦ ਆ, ਪੁਲਿਸ ਤੁਹਾਡੀ ਇੰਨੀ ਨਿਕੰਮੀ ਆ, ਕੋਈ ਕੰਮ ਨਹੀਂ ਕਰਦੀ। ਜਦੋਂ ਕਿ ਉਹ ਐਸ ਪੀ ਸਾਹਿਬ ਨੇ ਆਪਣੀ ਰਿਪੋਰਟ ਵੀ ਦਿਖਾਈ ਜਮਾ ਬੇਲਾਂ ਦੀ, ਉਹਨਾਂ ਨੇ ਉਹਨੂੰ ਦੇਖਣਾ ਵੀ ਸਹੀ ਨਹੀਂ ਸਮਝਿਆ, ਉਹਨੂੰ ਵੀ ਝੂਠੇ ਪਾ ਦਿੱਤਾ ਗਿਆ ਤੇ ਸੀਪੀ ਸਾਹਿਬ ਨੂੰ ਆਪਣੇ ਕੋਲ ਬੁਲਾਇਆ। ਜਦੋਂ ਕਿ ਉਹਦੀ ਮਦਰ ਵੀ, ਭੂਸ਼ਣ ਕੁਮਾਰ ਦੀ ਮਦਰ ਨਾਲ ਗਈ ਸੀਗੀ, ਉਹਨਾਂ ਨੇ ਕਿਹਾ ਵੀ ਅਸੀਂ ਜਦੋਂ ਵੀ ਥਾਣੇ ਜਾਂਦੇ ਹਾਂ ਤੇ ਸਾਨੂੰ ਧੱਕੇ ਮਾਰ ਕੇ ਥਾਣੇ 'ਚੋਂ ਬਾਹਰ ਕੱਢਿਆ ਜਾਂਦਾ ਹੈ। ਜੇ ਧੱਕੇ ਮਾਰ ਕੇ ਥਾਣੇ 'ਚੋਂ ਬਾਹਰ ਕੱਢਿਆ ਜਾਂਦਾ, ਕੀ ਗੱਲ ਜੇ ਸਾਡੇ ਘਰ ਦੇ ਬਾਹਰ ਕੈਮਰੇ ਲੱਗ ਸਕਦੇ ਤੇ ਥਾਣੇ ਦੇ ਵਿੱਚ ਕੈਮਰੇ ਨਹੀਂ ਹੋਣਗੇ? ਜ ਫਿਰ ਹੁਣ ਇਹਨਾਂ ਦਾ ਇਹ ਕਹਿਣਾ ਆ ਗੜੀ ਸਾਹਿਬ ਦਾ, ਸੀ ਐਸ ਪੀ ਸਾਹਿਬ ਨੂੰ, ਵੀ ਤੁਸੀਂ ਤਾਂ ਪੁਲਿਸ ਵਾਲਿਆਂ ਨੂੰ ਆਪਣੇ ਲਾਡੇ ਪੁੱਤ ਬਣਾਇਆ ਹੋਇਆ ਹੈ। ਜੇ ਪੁਲਿਸ ਵਾਲਿਆਂ ਨੂੰ ਲਾਡੇ ਪੁੱਤ ਬਣਾਇਆ ਹੋਇਆ ਤੇ ਗੜੀ ਸਾਹਿਬ ਨੇ ਵੀ ਤੇ ਫੌਜੀ ਨੂੰ ਆਪਣਾ ਲਾਡਾ ਪੁੱਤ ਬਣਾ ਕੇ ਸਾਡੇ ਤੇ ਐਸਸੀ ਐਕਟ ਦਾ ਪਰਚਾ ਕਟਾਇਆ, ਤਾਂ ਹੀ ਉਹਨਾਂ ਤੇ ਸਪੋਰਟ ਕੀਤੀ ਜਾ ਰਹੀ ਆ। ਆਹ ਦੇਖੋ ਜੀ, ਕਿਹੜੇ ਤਰੀਕੇ ਦੇ ਨਾਲ ਫੌਜੀ ਆਪਣੀ ਯੂਨਿ ਛੁੱਟੀ ਲੈ ਕੇ, ਯੂਨੀਫਾਰਮ ਪਾ ਕੇ ਆਪਣੀਆਂ ਪ੍ਰੈਸ ਕਾਨਫਰੰਸਸ ਕਰ ਰਿਹਾ ਹੈ, ਜੋ ਕਿ ਇਹਨੂੰ ਅਲਾਉਡ ਨਹੀਂ ਆ। ਆਹ ਦੇਖੋ ਜੀ, ਇਹ ਫੌਜੀ ਸਾਹਿਬ ਨੇ ਤੇ ਇਹ ਨਾਲ ਉਹਨਾਂ ਦੀ ਵਾਈਫ ਪਰਮਿੰਦਰ ਕੌਰ ਹੈ ਜੀ, ਤੇ ਇਹ ਗੜੀ ਸਾਹਿਬ ਤੇ ਇਹ ਉਹਨਾਂ ਦੇ ਫਾਦਰ ਸਾਹਿਬ ਸਰਦਾਰੀ ਲਾਲ। ਇਹ ਦੇਖ, ਇਹ ਮੈਂ ਇਹ ਪੁੱਛਣਾ ਚਾਹੁੰਦੀ ਆ ਵੀ ਹੁਣ ਮੈਨੂੰ ਲੱਗਦਾ ਹੈ ਵੀ ਗੜੀ ਸਾਹਿਬ ਨੇ ਆਪਣਾ ਪੁੱਤ ਬਣਾਇਆ ਹੋਇਆ ਫੌਜੀ ਸਾਹਿਬ ਨੂੰ, ਤਾਂ ਕਰਕੇ ਉਹਦੀ ਪੂਰੀ ਸਪੋਰਟ ਕੀਤੀ ਜਾ ਰਹੀ ਹੈ। ਮੈਂ ਇੱਕ ਵੀਡੀਓ ਦੇ ਵਿੱਚ ਸੁਣਿਆ ਸੀਗਾ ਜਿਸ 'ਚ ਗੜੀ ਸਾਹਿਬ ਨੇ ਕਿਹਾ ਸੀਗਾ ਵੀ ਆਪਣੇ ਇੱਥੇ ਤਿੰਨ ਕਰੋੜ ਦੀ ਆਬਾਦੀ ਹੈ, ਜਿਸ 'ਚੋਂ ਪੈਂਤੀ ਪਰਸੈਂਟ ਲੋਕ ਐਸੀ ਸਮਾਜ ਨਾਲ ਜੁੜੇ ਨੇ। ਤੇ ਕੀ ਗੱਲ ਗੜੀ ਸਾਹਿਬ, ਐਸੀ ਸਮਾਜ ਦੇ ਪੈਂਤੀ ਪਰਸੈਂਟ ਲੋਕ ਜੁੜੇ ਨੇ ਤੇ ਤੁਸੀਂ ਬਾਕੀ ਪਚੱਤਰ ਪਰਸੈਂਟ ਆਮ ਜਨਤਾ ਦੇ ਉੱਤੇ ਐਸਸੀ ਐਕਟ ਦੇ ਝੂਠੇ ਪਰਚੇ ਦਰਜ ਕਰਵਾ ਦੋਗੇ? ਸਾਨੂੰ ਕੋਈ ਰਾਈਟ ਨਹੀਂ ਹੈ ਇੱਥੇ ਰਹਿਣ ਦਾ ਜਾਂ ਇੱਥੇ ਬੋਲਣ ਦਾ। ਉਹਦੀ ਵਾਈਫ ਕਹਿ ਰਹੀ ਆ ਵੀ ਇਹਨਾਂ ਨੂੰ ਮਹੱਲੇ ਦੇ ਵਿੱਚੋਂ ਕੱਢਿਆ ਜਾਵੇ। ਆਹ ਦੇਖੋ ਜੀ, ਆਹ ਤੇਈ ਅਪ੍ਰੈਲ ਦੀ ਪ੍ਰੈਸ ਕਾਨਫਰੰਸ ਆ ਫੇਰ ਦੁਬਾਰਾ ਜਿਹੜੀ ਇਹਨਾਂ ਨੇ ਚੰਡੀਗੜ੍ਹ ਕੀਤੀ ਆ, ਬੇਲ ਤੋਂ ਬਾਅਦ ਕੀਤੀ ਆ। ਤੇ ਇਹ ਸਾਨੂੰ ਜਾਣ ਕੇ ਡਿਪਰੈਸਡ ਕਰ ਰਹੇ ਨੇ, ਹਰਾਸ ਕਰ ਰਹੇ ਨੇ ਵੀ ਅਸੀਂ ਤੰਗ ਪਰੇਸ਼ਾਨ ਹੋਈਏ, ਤੰਗ ਪਰੇਸ਼ਾਨ। ਇਹ ਦੇਖੋ ਜੀ, ਮੈਂ ਗਈ ਸੀਗੀ ਚੰਡੀਗੜ੍ਹ ਗੜੀ ਸਾਹਿਬ ਕੋਲ, ਮੈਂ ਇਹ ਵੀ ਪੁੱਛਣਾ ਚਾਹੁੰਦੀ, ਮੈਂ ਗੜੀ ਸਾਹਿਬ ਕੋਲ ਗਈ ਸੀ ਤੇ ਗੜੀ ਸਾਹਿਬ ਨੇ ਕਿਹਾ ਹੈ ਜੀ ਮੇਰੀ ਸਾਰੀ ਫਾਈਲ ਦੇਖਣ ਤੋਂ ਬਾਅਦ ਮੇਰੀ ਮਦਰ ਦਾ ਕਸੂਰ ਕੱਢਿਆ ਸਾਰਾ ਵੀ ਜੋ ਹੋਇਆ ਤੁਹਾਡੇ ਕਰਕੇ ਹੀ ਹੋਇਆ। ਸਾਡੇ ਨਾਲ ਸੰਤ ਸਮਾਜ ਗਿਆ ਸੀਗਾ ਤੇ ਉਹਦੇ ਵਿੱਚ ਇੱਕ ਕੰਪਲੇਨ ਉਹਨਾਂ ਨੇ ਲਾਈਨ ਲਿਖ ਕੇ ਪਾਈ ਸੀਗੀ ਵੀ ਮਲਕੀਤ ਨਾਥ ਜੀ ਫਰੋਮ ਭਗਵਾਨ ਵਾਲਮੀਕੀ ਆਸ਼ਰਮ ਅੰਮ੍ਰਿਤਸਰ taking their problem and many other taking their difficult grievances reach the office the office at the commission. ਵੀ ਤੁਸੀਂ ਸਾਡੀ ਸੁਣ ਤਾਂ ਲਈ, ਤੁਸੀਂ ਸਾਨੂੰ ਜੋ ਮੈਂ ਉਹਨਾਂ ਨੂੰ ਸੁਣਾਇਆ, ਪਰ ਸਾਨੂੰ ਇਨਸਾਫ ਨਹੀਂ ਦਵਾਇਆ, ਕਿਉਂਕਿ ਫਰਸਟ ਪਾਰਟੀ ਪਹਿਲਾਂ ਹੀ ਉੱਥੇ ਚੱਲ ਗਈ ਸੀਗੀ ਤੇ ਉਹਨਾਂ ਨੇ ਸਾਡੇ ਤੇ ਪਰਚੇ ਕਟਾ ਤੇ ਸੀ, ਤਾਂ ਕਰਕੇ ਸਾਨੂੰ ਉੱਥੇ ਝਿੜਕਾਂ ਮਾਰ ਕੇ ਭੇਜਿਆ ਗਿਆ ਤੇ ਸਾਨੂੰ ਕਿਹਾ ਕਿ ਜੋ ਤੁਸੀਂ ਆਪਸ 'ਚ ਕਰਨਾ ਉਹ ਤੁਸੀਂ ਕਰੋ। ਨਾ ਹੀ ਇਹਨਾਂ ਨੇ ਸਾਡੀ ਕਿਉਂ ਨਹੀਂ ਉੱਥੇ ਵੀਡੀਓ ਅਪਲੋਡ ਹੋਈ ਜੀ? ਅਸੀਂ ਗਏ ਹਾਂ, ਸਾਡੀ ਕਿਉਂ ਨਹੀਂ ਵੀਡੀਓ ਅਪਲੋਡ ਹੋਈ ਉੱਥੇ? ਇਹ ਫੌਜੀ ਦੀ ਕਿਉਂ ਹੋਈ ਹੈ?
ਮੋਟੇ ਜਿਹੇ।
ਹਾਂ
ਹੁਣ ਫਾਈਨਲ ਕਰਕੇ
ਕੀ ਆ ਤੁਹਾਡਾ? ਐਸ ਐਫ ਕੀਤਾ ਜਾਂਦਾ ਵਾ, ਤੀਹ ਅਪ੍ਰੈਲ ਨੂੰ ਤੁਹਾਡੀ ਜਿਹੜੀ ਜ਼ਮਾਨਤ ਹੁੰਦੀ ਆ, ਬਤਾਲੀ ਦਿਨ ਤੱਕ ਗ੍ਰਿਫਤਾਰੀ ਨਹੀਂ ਹੁੰਦੀ। ਜਿਹੜੀ ਤੁਸੀਂ ਇਨਕੁਆਇਰੀ ਲਗਾਈ, ਉਹਦੀ ਪੁਲਿਸ ਨੇ ਰਿਪੋਰਟ ਕੀ ਦਿੱਤੀ ਸੀ ਇਨਕੁਆਇਰੀ?
ਹਾਂਜੀ, ਉਹ ਇਨਕੁਆਇਰੀ ਜਿਹੜੀ ਸੀਗੀ ਉਹ ਗੜੀ ਸਾਹਿਬ ਕੋਲ ਗਈ ਸੀ ਤੇ ਗੜੀ ਉਹਦੀ ਰਿਪੋਰਟ ਸਾਰੀ ਇਹੀ ਆਈ ਸੀਗੀ ਵੀ ਜਾਤੀ ਸੂਚਕ ਸ਼ਬਦ ਜਿਹੜੇ ਉਹ ਨਹੀਂ
ਉਹਦੀ ਰਿਪੋਰਟ ਕੀ ਆਈ ਸੀ?
ਨਹੀਂ ਕਹੇ।
ਬੋਲੇ ਪਾਏ ਗਏ। ਇਹ ਰਿਪੋਰਟ ਫਿਰ ਗੜੀ ਸਾਹਿਬ ਕੋਲ ਗਈ ਚੰਡੀਗੜ੍ਹ, ਤੇ ਉਹਨਾਂ ਨੇ ਉਸ ਰਿਪੋਰਟ ਨੂੰ ਵੇਖਣਾ ਵੀ ਸਹੀ ਨਹੀਂ ਸਮਝਿਆ। ਉਹਨਾਂ ਨੇ ਕਿਹਾ ਇਦਾਂ ਵੇਖ ਕੇ ਵੀ ਮੈਂ ਇਹਦਾ ਕੀ ਕਰਾਂ, ਮੈਂ ਇਹਨੂੰ ਕੀ ਕਰਾਂ, ਤੁਸੀਂ ਕੀ ਸਾਬਤ ਕਰਨਾ ਚਾਹੁੰਦੇ ਹੋ? ਜਦ ਕਿ ਉਹ ਪੁਲਿਸ ਮੁਲਾਜ਼ਮਾਂ ਨੂੰ ਕੁਝ ਨਹੀਂ ਸਮਝਦੇ, ਸਿਰਫ ਇੱਕ ਦੇਸ਼ ਦਾ ਭਗਤ ਸਿਰਫ ਇਕੱਲਾ ਫੌਜੀ ਹੈ, ਪੁਲਿਸ ਮੁਲਾਜ਼ਮਾਂ ਦਾ ਕੋਈ ਮਤਲਬ ਨਹੀਂ। ਉਹਨਾਂ ਨੂੰ ਉੱਥੋਂ ਬੇਇੱਜ਼ਤੀ ਕਰਕੇ ਘੱਲਿਆ ਜਾਂਦਾ ਜੀ, ਫੇਰ ਕਿਹਾ ਜਾਂਦਾ ਜੀ ਲਾਡੇ ਪੁੱਤ ਬਣਾਇਆ ਹੋਇਆ ਉਹਨਾਂ ਨੂੰ। ਮੈਨੂੰ ਲੱਗਦਾ ਲਾਡੇ ਪੁੱਤ ਫੌਜੀ ਨੂੰ ਬਣਾਇਆ ਹੋਇਆ, ਪੁਲਿਸ ਵਾਲਿਆਂ ਨੇ ਸਾਨੂੰ ਨਹੀਂ ਬਣਾਇਆ ਹੋਇਆ।
ਨਹੀਂ, ਇਹ ਦੇਸ਼ ਦੀ ਸੇਵਾ ਕਿਹੜੀ ਕਰਦਾ ਹੈ?
ਦੂਜੀ ਗੱਲ, ਮੈਂ ਇੱਕ ਹੋਰ ਗੱਲ ਦੱਸਣਾ ਪੁੱਛਣਾ ਚਾਹੁੰਦੀ ਗੜੀ ਸਾਹਿਬ ਨੂੰ ਵੀ ਗੜੀ ਸਾਹਿਬ, ਤੁਹਾਨੂੰ ਪਤਾ ਇਸ ਟਾਈਮ ਮੇਰੇ ਫਾਦਰ ਸਾਹਿਬ ਦੀ ਕੰਡੀਸ਼ਨ ਕਿਹੜੀ ਆ? ਮੇਰੇ ਫਾਦਰ ਸਾਹਿਬ ਕਿੱਥੋਂ ਨਿਕਲ ਰਹੇ ਨੇ ਇਸ ਟਾਈਮ, ਕਿੱਥੋਂ ਨਹੀਂ? ਮੇਰੇ ਖਿਆਲ ਨਾਲ ਸ਼ਾਇਦ ਤੁਹਾਨੂੰ ਇਸ ਗੱਲ ਦਾ ਵੀ ਨਹੀਂ ਪਤਾ। ਅਠਾਈ ਮਈ ਨੂੰ ਮੇਰੇ ਫਾਦਰ ਸਾਹਿਬ ਨੂੰ ਹਾਰਟ ਅਟੈਕ ਆਂਦਾ ਹੈ ਜੀ। ਇਹ ਸਾਰੀਆਂ ਰਿਪੋਰਟਾਂ ਜੋ ਕਿ ਨਾਲ ਨੇ। ਇਹਨਾਂ ਨੇ ਇੰਨਾ ਕੋ ਜ਼ਿਆਦਾ ਹਰਾਸ ਕੀਤਾ, ਇੰਨਾ ਕੋ ਜ਼ਿਆਦਾ ਡਿਪਰੈਸ ਕੀਤਾ ਮੇਰੇ ਫਾਦਰ ਸਾਹਿਬ ਨੂੰ। ਮਹੱਲੇ ਦੇ ਲੋਕਾਂ ਨੂੰ ਇਹਨਾਂ ਨੇ ਕਿਹਾ ਵੀ ਮੈਂ ਤੇ ਪੁਲਿਸ ਮੁਲਾਜ਼ਮ ਨੂੰ ਜੇਲ੍ਹ ਦੇ ਵਿੱਚ ਪਹੁੰਚਾ ਦਿੱਤਾ ਗਿਆ। ਜਦੋਂ ਉਹ ਲੋਕੀ ਦੱਸਦੇ ਸੀਗੇ ਤੇ ਮੇਰੇ ਪਾਪਾ ਨੂੰ ਡਿਪਰੈਸ਼ਨ ਦੇ ਕਾਰਨ ਹਾਰਟ ਅਟੈਕ ਹੋ ਗਿਆ ਤੇ ਦੋ ਜੂਨ ਨੂੰ ਉਹਨਾਂ ਦੀ ਬਾਈਪਾਸ ਸਰਜਰੀ ਕਰਾਈ ਜਾਂਦੀ ਹੈ। ਮੈਂ ਉਹਨਾਂ ਦੀਆਂ ਫੋਟੋ ਸਾਰਾ ਕੁਝ, ਮੈਂ ਗੜੀ ਸਾਹਿਬ ਨੂੰ ਪੁੱਛਣਾ ਚਾਹੁੰਦੀ ਵੀ ਤੁਹਾਨੂੰ ਇਹਨਾਂ ਚੀਜ਼ਾਂ ਦਾ ਪਤਾ ਹੈ? ਮੰਗ ਇਹੀ ਹੋਈ ਆ ਵੀ ਜਿਹੜੇ ਇਹ ਝੂਠੇ ਪਰਚੇ ਕਰਾਏ ਜਾ ਰਹੇ ਨੇ, ਚੇਅਰਮੈਨ ਸਾਹਿਬ ਨੇ ਕਿਹਾ ਸੀਗਾ ਵੀ ਚਾਰ ਸਾਲ ਤੋਂ ਐਸਸੀ ਕਮਿਸ਼ਨ ਦੀ ਕੁਰਸੀ ਖਾਲੀ ਸੀਗੀ ਤੇ ਲੋਕਾਂ ਦੀਆਂ ਮੰਗਾਂ ਦੇ ਕਾਰਨ ਅੱਜ ਮੈਂ ਇਸ ਕੁਰਸੀ ਤੇ ਬੈਠਾ ਆ।
ਉਹ ਵੀ ਇਹ ਕੇਸ ਵਾਪਸ ਲਿਆ ਆਪਣਾ, ਝੂਠਾ ਪਰਚਾ ਵਾ ਜਿਹੜਾ ਵਾਪਸ ਲਿਆ ਜਾਵੇ। ਫੌਜੀ ਜਿਹੜਾ ਯੂਨੀਫਾਰਮ ਪਾ ਕੇ ਲੋਕਾਂ ਨੂੰ ਲੋਕਾਂ ਨੂੰ ਡਿਸਟਰਬ ਕਰ ਰਿਹਾ ਵਾ, ਇਹ ਬੰਦ ਕੀਤਾ ਜਾਵੇ ਤੇ ਬਣਦੀ ਕਾਰਵਾਈ ਕੀਤੀ ਜਾਵੇ।
ਪਰ ਮੈਨੂੰ ਲੱਗਦਾ ਵੀ ਇਹ ਕੁਰਸੀ ਖਾਲੀ ਰਹਿੰਦੀ ਤਾਂ ਬਹੁਤ ਵਧੀਆ ਸੀਗੀ, ਵੀ ਲੋਕਾਂ ਦੇ ਝੂਠੇ ਪਰਚੇ ਤੇ ਨਾ ਨਾ ਦਰਜ ਹੁੰਦੇ। ਜਿਹੜੀ ਆਮ ਜਨਤਾ ਏ, ਅਸੀਂ ਵੀ ਬੈਕਵਰਡ ਭਾਈਚਾਰੇ ਤੋਂ, ਸਾਡਾ ਸਾਰਾ ਸਮਾਜ, ਅਸੀਂ ਕਦੀ ਜਾਤੀ ਪਾਤੀ ਦੇ ਵਿੱਚ ਕੋਈ ਫਰਕ ਨਹੀਂ ਸਮਝਿਆ। ਇਹ ਗੜੀ ਸਾਹਿਬ ਦੀ ਇੱਕ ਵੀਡੀਓ ਜਿਹੜੀ ਉਹਨਾਂ ਨੇ ਕਾਨਫਰੰਸ ਦੇ ਵਿੱਚ ਕੀਤੀ ਸੀਗੀ, ਮੈਂ ਉਹ ਕੱਲ ਵੀ ਸੁਣ ਰਹੀ ਸੀਗੀ ਵੀ ਗੜੀ ਸਾਹਿਬ ਨੇ ਆਪਣੇ ਬਿਆਨ ਦਿੱਤੇ ਨੇ, ਇਹ ਮੈਂ ਤੁਹਾਨੂੰ ਵੀ ਸ਼ਾਰਟ ਦੇ ਵਿੱਚ ਦੱਸਣਾ ਚਾਹੁੰਦੀ ਹਾਂ।
ਮੇਲਾ ਲੱਗਿਆ ਪਿਆ, ਲੋਕ ਬਹੁਤ ਪੰਜਾਬ ਦੇ ਜਿਹੜਾ ਦਲਿਤ ਸਮਾਜ ਆ, ਪਛੜਾ ਵਰਗ ਹੈ,
ਬੋਲ ਕੇ ਦੱਸ ਦਿਓ, ਆਵਾਜ਼ ਤੇ ਕਿਸੇ ਨੂੰ ਆਣੀ।
ਇਹਨਾਂ ਨੇ ਇਹੀ ਚੀਜ਼ ਕਹੀ ਸੀਗੀ ਵੀ ਅਸੀਂ ਜਾਤ ਪਾਤ ਦੇ ਵਿੱਚ ਫਰਕ ਨਹੀਂ ਸਮਝਦੇ।
ਗਰੀਬ ਲੋਕ।
ਇਹ ਫੌਜੀ ਸਾਹਿਬ ਸਾਡੇ ਕੋਲ ਪਹਿਲੇ ਆਇਆ ਤਾਂ ਕਰਕੇ ਅਸੀਂ ਸੁਣ ਕੇ ਪਰਚਾ ਕਟਾ ਦਿੱਤਾ ਗਿਆ ਆ।
ਇੱਕ ਤਰਫਾ ਸੁਣ ਕੇ ਪਰਚਾ ਕੱਟਿਆ ਗਿਆ।
ਵਨ ਸਾਈਡਡ ਸੁਣ ਕੇ ਪਰਚਾ ਕਟਾਇਆ ਗਿਆ ਆ, ਵਨ ਸਾਈਡਡ ਸੁਣ ਕੇ ਪਰਚਾ ਕਟਾਇਆ ਗਿਆ। ਇਹਨਾਂ ਦਾ ਕਹਿਣਾ ਇਹ ਸੀਗਾ ਵੀ ਉਸ ਵੀਡੀਓ ਦੇ ਵਿੱਚ ਵੀ ਵੀ ਅਸੀਂ ਸਾਰੇ ਸਾਰੇ ਸਮਾਜ ਨੂੰ ਇੱਕੋ ਜਿਹਾ ਸਮਝਦੇ ਹਾਂ।
ਚੈਲੰਜ ਕਰਦੇ ਅਸੀਂ ਰਿਪੋਰਟ ਦਾ ਫਿਰ ਲਾਵਾਂਗੇ ਅਸੀਂ, ਸਾਬਤ ਕਰੇ।
ਜੇ ਤੁਸੀਂ ਸਾਰੇ ਸਮਾਜ ਨੂੰ ਇੱਕੋ ਜਿਹਾ ਸਮਝਦੇ ਹੋ, ਫਿਰ ਤੁਸੀਂ ਸਾਨੂੰ ਬੁਲਾ ਕੇ ਕਿਉਂ ਨਹੀਂ ਸਾਡੀ ਇਨਕੁਆਇਰੀ ਕੀਤੀ? ਤੁਸੀਂ ਖੁਦ ਆਪਣੇ ਬਿਹਾਫ ਤੇ ਕਿਉਂ ਨਹੀਂ ਕੀਤੀ? ਜਦੋਂ ਮੈਂ ਚੰਡੀਗੜ੍ਹ ਗਈ ਸੀਗੀ, ਮੈਂ ਉਦੋਂ ਵੀ ਗੜੀ ਸਾਹਿਬ ਨੂੰ ਕਿਹਾ ਸੀ, ਗੜੀ ਸਾਹਿਬ, ਜੇ ਤੁਸੀਂ ਪੁਲਿਸ ਮੁਲਾਜ਼ਮਾਂ ਨੂੰ ਵੀ ਝੂਠਾ ਸਾਬਿਤ ਕਰਦੇ ਹੋ ਤਾਂ ਤੁਸੀਂ ਖੁਦ ਆਪ ਖੁਦ ਆਪਣੇ ਮੁਲਾਜ਼ਮ ਲਾ ਕੇ ਉਹਦੀ ਇਨਕੁਆਇਰੀ ਕਰਾਈ ਜਾਵੇ, ਹਰ ਪਾਸੋਂ ਵੇਖਿਆ ਜਾਵੇ ਵੀ ਜਾਤੀ ਸੂਚਕ ਸ਼ਬਦ ਹੈਗੇ ਨੇ, ਬੋਲੇ ਗਏ ਨੇ ਜਾਂ ਨਹੀਂ ਬੋਲੇ ਗਏ ਨੇ।
ਮੇਰਾ ਨਾਮ ਪਾਰਸ ਸੂਰੀ ਹੈ, ਮੈਂ ਸ਼ਿਵ ਸੈਨਾ ਟਰੱਕ ਟਕਸਾਲੀ ਤੋਂ ਬਿਲੋਂਗ ਕਰਦਾ ਹਾਂ। ਅੱਜ ਮੇਰੀ ਭੈਣ, ਮੇਰੇ ਸੰਤ ਸਮਾਜ ਨੇ ਸਾਨੂੰ ਬੁਲਾਇਆ, ਆਪਾਂ ਇੱਥੇ ਆਏ ਹਾਂ।
ਤੇ ਮੇਰੀ ਭੈਣ ਨੇ ਤੁਹਾਨੂੰ ਜਨ ਬਰੀਫ ਕੀਤਾ ਹੋਣਾ, ਸਭ ਕੁਝ ਦੱਸਿਆ ਤੁਹਾਨੂੰ A to Z, ਕੀ ਹੋਇਆ ਕੀ ਨਹੀਂ ਹੋਇਆ। ਉਹਦੇ 'ਚ ਮੈਂ ਇਹੋ ਹੀ ਕਹਿਣਾ ਚਾਹਾਂਗਾ ਪ੍ਰਸ਼ਾਸਨ ਨੂੰ ਤੇ ਐਸ ਸੀ ਐਕਟ ਦੇ ਕਮਿਸ਼ਨਰ ਸਾਹਿਬ ਨੂੰ, ਸਰ ਤੁਸੀਂ ਪਲੀਜ਼ ਇਹਨਾਂ ਦੀ ਸੁਣ ਕੇ ਜਾਂ ਕਿਸੇ ਦੀ ਸੁਣ ਕੇ ਤੁਸੀਂ ਸੱਚਾਈ ਦੀ ਰਾਹ ਫੜੋ। ਇਹ ਨਾ ਹੋਵੇ ਇੱਕ ਪਾਸੇ ਗੱਲ ਸੁਣ ਕੇ ਤੁਸੀਂ ਉਹਨਾਂ ਦਾ ਪਰਚਾ ਕਰਤਾ, ਦੂਜੇ ਦੀ ਪੱਖ ਸੁਣਨ ਤੋਂ ਪੱਲੇ ਪੱਲੇ ਤੁਸੀਂ ਪਰਚਾ ਕੱਟਤਾ। ਇਹ ਨਹੀਂ ਸਹਿਆ ਜਾਏਗਾ। ਅਗਰ ਤੁਸੀਂ ਇਸ ਤਰੀਕੇ ਨਾਲ ਕੰਮ ਕਰੋਗੇ, ਅਨਿਆਏ ਆਪਾਂ ਕਿੰਝ ਕਰਾਂਗੇ, ਨਿਆਂ ਕਿੰਝ ਕਰਾਂਗੇ ਆਪਾਂ? ਇਸ ਕਰਕੇ ਮੇਰੀ ਭੈਣ ਨੇ ਜੋ ਕਿਹਾ ਵਾ, ਸ਼ੇਰ ਦਿਲ ਹੋ ਕੇ ਬੋਲਿਆ ਉਹਨੇ, ਕੋਈ ਗਲਤ ਨਹੀਂ ਬੋਲਿਆ, ਸੱਚਾਈ ਹੈ। ਸਾਰਾ ਸਮਾਜ ਉਹਦੇ ਨਾਲ ਇਸ ਵੇਲੇ ਖਲੋਤਾ ਆ।
ਜਿਹਦੇ ਵਿੱਚ ਉਹਨਾਂ ਕਿਹਾ ਕਿ ਮੇਰੇ ਤੇ ਐਸਸੀ ਐਕਟ ਦਾ ਪਰਚਾ ਝੂਠਾ ਕਰਵਾਇਆ ਜਾ ਰਿਹਾ। ਕੋਈ ਗਵਾਹ ਨਹੀਂ, ਕੋਈ ਵੀਡੀਓ ਨਹੀਂ, ਕੋਈ ਗੱਲ ਨਹੀਂ। ਐਸਸੀ ਸਮਾਜ ਸਾਰਾ ਹੀ ਇਸ ਬੇਟੀ ਨਾਲ ਖੜਾ, ਸੰਤ ਸਮਾਜ ਇਹਨਾਂ ਨਾਲ ਖੜਾ। ਸੰਤ ਸਮਾਜ ਨੇ ਆਪਣਾ ਇੱਕ ਡੈਪੂਟੇਸ਼ਨ ਵੀ ਗੜੀ ਸਾਹਿਬ ਕੋਲ ਭੇਜਿਆ ਸੀਗਾ, ਲੇਕਿਨ ਗੜੀ ਸਾਹਿਬ ਨੂੰ ਇਸ ਗੱਲ ਦਾ ਅਸਰ ਨਹੀਂ ਹੋਇਆ ਕਿ ਸੰਤ ਸਮਾਜ ਨੇ ਉਹਦੀ ਸਪੋਰਟ ਕੀਤੀ ਹੈ ਕਿਉਂਕਿ ਉਹ ਸੱਚੀ ਹੈ। ਇਨਸਾਨੀਅਤ ਤੌਰ ਤੇ ਅੱਜ ਹਿੰਦੂ, ਵਾਲਮੀਕੀ ਭਾਈਚਾਰਾ, ਮਜ਼੍ਹਬੀ ਸਿੱਖ ਭਾਈਚਾਰਾ ਸਾਰਾ ਹੀ ਇਸ ਬੇਟੀ ਦੇ ਨਾਲ ਖੜਾ ਵਾ, ਜਿਨ੍ਹਾਂ ਨੇ ਕਿ ਇਹ ਮਨ ਬਣਾਇਆ ਕਿ ਪਰਚਾ ਖਾਰਜ ਕੀਤਾ ਜਾਵੇ। ਜੇਕਰ ਇੱਕ ਹਫ਼ਤੇ ਦੇ ਵਿੱਚ ਵਿੱਚ ਖਰਚਾ ਇਹ ਪਰਚਾ ਖਾਰਜ ਨਾ ਹੋਇਆ ਤੇ ਇੱਕ ਸੰਘਰਸ਼ ਦਾ ਰੂਪ ਧਾਰ ਜਾਵੇਗਾ, ਕਿਉਂਕਿ ਭਗਵਾਨ ਵਾਲਮੀਕੀ ਮਹਾਰਾਜ ਦਾ ਵੀ ਇਹੀ ਆਦੇਸ਼, ਇਹੀ ਸੰਦੇਸ਼ ਹੈ ਕਿ ਕਿ ਇਹਨਾਂ ਧੱਕਾ ਨਹੀਂ ਹੋਣ ਦੇਣਾ।
ਉਹਦੇ ਕੋਲ ਦੇ ਦਾਂਗੇ, ਉਹ ਕਹਿੰਦਾ
ਇੱਕ ਨਾਰੀ ਹੈ, ਨਾਰੀ ਦੀ ਮਦਦ ਕਰਨੀ ਭਗਵਾਨ ਵਾਲਮੀਕੀ ਮਹਾਰਾਜ ਦਾ ਇਹ ਸੰਦੇਸ਼ ਸੀਗਾ ਕਿ ਸੀਤਾ ਮਾਤਾ ਜੀ ਨਿਮਾਣੀ ਸੀ, ਸੀਤਾ ਮਾਤਾ ਜੀ ਹਥਿਆਰੀ ਸੀ, ਉਹਦੀ ਵੀ ਉਹਨਾਂ ਨੇ ਮਦਦ ਕੀਤੀ ਸੀ। ਸੰਤ ਸਮਾਜ ਨੇ ਇਹੀ ਨਿਰਣਾ ਲਿਆ ਕਿ ਅਸੀਂ ਮੋਢੇ ਨਾਲ ਮੋਢਾ ਜੋੜ ਕੇ, ਕਦਮ ਨਾਲ ਕਦਮ ਮਿਲਾ ਕੇ ਇਸ ਬੇਟੀ ਨਾਲ ਖੜੇ ਹੋਵਾਂਗੇ, ਇਹਦੇ ਨਾਲ ਧੱਕਾ ਨਹੀਂ ਹੋਣ ਦਿੱਤਾ ਜਾਵੇਗਾ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਵੱਡੇ ਗਿਫਟ ਦੇ ਕੇ ਰਿਸ਼ਵਤ ਦਿੱਤੀ ਜਾ ਰਹੀ ਹੈ ਸ਼ਰੇਆਮ। ਇਹ ਕੇਸ ਡੈਫਰਮੇਸ਼ਨ ਦੇ ਅੰਡਰ ਆਂਦਾ, ਅੰਡਰ ਸੈਕਸ਼ਨ ਤਿੰਨ ਸੌ ਇਕਵੰਜਾ।
ਗੜੀ
ਔਰ ਇਹ ਦੋਨੋਂ ਜਦੋਂ ਸੇਮ ਕਾਸਟ ਦੇ ਨੇ, ਅੰਡਰ ਸੈਕਸ਼ਨ ਇਕੱਈ, ਇਹ ਤੇ ਇੱਕ ਦੂਜੇ ਉੱਪਰ ਇਸ ਤਰੀਕੇ ਨਾਲ ਕਟਾਕਸ਼ ਕਰ ਹੀ ਨਹੀਂ ਸਕਦੇ ਕਿ ਤੂੰ ਮੈਨੂੰ ਐਸਸੀ ਕਿਹਾ ਜਾਂ ਮੈਂ ਤੈਨੂੰ ਐਸਸੀ ਕਿਹਾ। ਤੇ ਨਾਲੇ ਚੀਜ਼ ਪ੍ਰੂਫ ਹੋ ਚੁੱਕੀ ਹੈ ਕਿ ਇਹ ਉਹਨਾਂ ਨੇ ਕਿਸੇ ਤਰ੍ਹਾਂ ਦਾ ਕੁਝ ਵੀ ਨਹੀਂ ਕਿਹਾ। ਇਹ ਤੇ ਸਾਡੇ ਪੁਲਿਸ ਪ੍ਰਸ਼ਾਸਨ ਵਾਲੇ ਵੀ ਲੋਕ ਨੇ ਕਿ ਜਦੋਂ ਉਹ ਛੁੱਟੀ ਕਰਕੇ ਬੈਠਦੇ ਆ ਤੇ ਕੀ ਉਹ ਆਪਣੀ ਯੂਨੀਫਾਰਮ ਨੂੰ ਲੋਅਰ ਤੇ ਟੀ-ਸ਼ਰਟ ਬਣਾ ਕੇ ਘੁੰਮਦੇ ਫਿਰਦੇ ਨੇ? ਕਿਉਂ ਸਰ, ਘੁੰਮਦੇ ਹੋ? ਨਹੀਂ ਨਾ। ਤੇ ਫਿਰ ਇਹਨੇ ਆਪਣੀ ਯੂਨੀਫਾਰਮ ਨੂੰ ਇੱਕ ਲੋਅਰ ਤੇ ਟੀ-ਸ਼ਰਟ ਦੇ ਵਿੱਚ ਕਨਵਰਟ ਕੀਤਾ ਹੋਇਆ।
ਕੈਰੀ ਔਨ,
ਸਰੇ ਆਮ ਇਹ ਆਪਣੀ ਜੌਬ ਦੇ ਨਾਲ, ਆਪਣੀ ਯੂਨੀਫਾਰਮ ਦੇ ਨਾਲ ਚਾਰ ਸੌ ਬੀਸੀ ਖੇਡ ਰਿਹਾ। ਇਹ ਸੈਕਸ਼ਨ ਚਾਰ ਸੌ ਵੀਹ ਦੇ ਅੰਡਰ ਆ ਰਿਹਾ। ਸਰੇਆਮ ਵਰਦੀ ਪਾ ਕੇ ਦੇਖੋ ਕਿਸ ਤਰ੍ਹਾਂ ਗਿਫਟ ਦਿੱਤੇ ਜਾ ਰਹੇ ਨੇ।
ਇਸ ਸੰਬੰਧ ਦੇ ਵਿੱਚ ਤੁਸੀਂ ਇਹਨਾਂ ਦੇ ਸੀਨੀਅਰ ਅਫਸਰਾਂ ਨੂੰ ਮਿਲੋਗੇ ਕਿ ਵਰਦੀ ਪਾ ਕੇ ਜਿਹੜਾ ਲੋਕਾਂ ਨੂੰ ਬਲੈਕਮੇਲ ਕੀਤਾ ਜਾ ਰਿਹਾ?
ਬਿਲਕੁਲ ਜਾਵਾਂਗੇ, ਬਿਲਕੁਲ ਜਾਵਾਂਗੇ, ਕਿਉਂ ਨਹੀਂ ਜਾਵਾਂਗੇ?
ਦਿੱਤਾ, ਕਮਾਂਡੈਂਟ ਨੂੰ ਦਿੱਤੀ ਆ, ਕਮਾਂਡੈਂਟ ਨੂੰ ਦਿੱਤੀ ਆ ਲੈਟਰ, ਉਹਦਾ ਕੋਈ ਅਸਰ ਨਹੀਂ ਕੀਤਾ ਉਹਨੇ।
ਕਿਉਂਕਿ ਚਾਰ ਸਾਲ ਹੋ ਚੁੱਕੇ ਨੇ ਅ, ਵਰਦੀ ਪਾ ਕੇ ਜਿੱਥੇ ਜਾਂਦਾ ਪ੍ਰੈਸ ਮੀਟ ਕਰਦਾ, ਕਿਸੇ ਨੂੰ ਮਿਲਦਾ, ਵਰਦੀ ਪਾ ਕੇ ਮਿਲਦਾ।
ਵਰਦੀ ਹੈ, ਕੋਈ ਲੋਅਰ ਟੀ-ਸ਼ਰਟ ਤੇ ਹੈ ਨਹੀਂ ਜਿਹੜਾ ਪਾ ਕੇ ਛੁੱਟੀ ਵੇਲੇ ਵੀ ਘੁੰਮਦਾ ਫਿਰਦਾ ਹੈ।
ਸਾਡੇ ਦੇਸ਼ ਦਾ ਸਨਮਾਨ ਹੈ ਜੀ ਇਹ ਵਰਦੀ, ਸਾਡੇ
ਬਿਲਕੁਲ,
ਇਹ ਚਾਚੇ ਜੀ।
ਸਨਮਾਨ ਹੈ ਦੇਸ਼।
ਮੈਂ ਖੁਦ ਇੱਕ ਸੋਲਜਰ ਦੀ ਬੇਟੀ ਹਾਂ, ਮੈਨੂੰ ਪਤਾ ਮੇਰੇ ਪਾਪਾ ਆਪਣੀ ਯੂਨੀਫਾਰਮ ਦੀ ਕਿਸ ਤਰ੍ਹਾਂ ਕਦਰ ਕਰਦੇ ਸੀਗੇ, ਔਰ ਮੈਂ ਇਹਨੂੰ ਦੇਖ ਕੇ ਮੈਨੂੰ ਸ਼ਰਮਿੰਦਾ ਮਹਿਸੂਸ ਹੋ ਰਿਹਾ ਕਿ ਇਹ ਸਾਡੇ ਫੌਜੀ ਹੈ। ਨਹੀਂ, ਅਸੀਂ ਜ਼ਰੂਰ ਆਵਾਜ਼ ਚੁੱਕਾਂਗੇ ਜੀ।
ਆਪਣਾ ਇੰਟਰੋਡਕਸ਼ਨ ਲਓ ਜੀ ਤੁਸੀਂ।
Legal advisor of Dhuna Trust, Ritika Sharma.
ਸਾਰੇ ਵੀਰਾਂ ਨੂੰ ਪਿਆਰ ਭਰੀ ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਭੀਮ, ਜੈ ਸੰਵਿਧਾਨ। ਮੈਂ ਜਗਦੀਸ਼ ਕੁਮਾਰ ਜੱਗੂ, ਮੈਂ All India Schedule Caste Federation ਦਾ ਮੈਂ ਰਾਸ਼ਟਰੀ ਪ੍ਰਧਾਨ ਹਾਂ। ਇਹ ਜਿਹੜੇ ਅੱਜ ਸਾਡੀ ਇਹ ਜਿਹੜੀ ਬੇਟੀ ਆ, ਇਹ ਸਾਡੀਆਂ ਸੰਸਥਾਵਾਂ ਦੇ ਕੋਲ ਆਈ ਆ ਹੈਲਪ ਮੰਗਣ ਵਾਸਤੇ। ਅਸੀਂ ਇਹਦੀ ਸਾਰੀ ਸਟੋਰੀ ਸੁਣੀ ਆ ਤੇ ਉਹ ਸਟੋਰੀ ਸੁਣ ਕੇ ਸਾਨੂੰ ਬੜਾ ਦੁੱਖ ਹੋਇਆ ਵੀ ਇੱਕ ਇੱਕ ਐਡਾ ਵੱਡਾ ਚੇਅਰਮੈਨ ਐਸਸੀ ਕੈਟਾਗਰੀ ਦਾ ਹੋ ਕੇ ਉਹਦੇ ਕੋਲ ਕੋਈ ਸਹੀ ਫੈਸਲਾ ਨਾ ਹੋਵੇ, ਇਹ ਕਿੱਡੀ ਮਾੜੀ ਗੱਲ ਆ। ਜਦੋਂ ਉਹਨਾਂ ਨੇ ਜਦੋਂ ਉਹਨਾਂ ਨੇ ਸਾਰੇ ਪ੍ਰੂਫ ਦਿੱਤੇ, ਸਾਰੇ ਪ੍ਰੂਫਾਂ ਦੇ ਵਿੱਚ ਇਹ ਸਾਰੀ ਇਨਕੁਆਰੀ ਦੇ ਵਿੱਚ ਸਾਬਤ ਹੋ ਗਿਆ ਵੀ ਉਹਨਾਂ ਨੂੰ ਉਹਨਾਂ ਨੇ ਕਿਸੇ ਨੂੰ ਐਸਸੀ ਦੇ ਬਾਰੇ ਕੁਝ ਨਹੀਂ ਕਿਹਾ, ਤੇ ਇਹ ਜਿਹੜਾ ਪਰਚਾ ਜਿਹੜਾ ਜਿਹੜਾ ਦਰਜ ਕੀਤਾ ਗਿਆ ਵਾ, ਹਵਾ ਦੇ ਵਿੱਚ ਪਰਚਾ ਦਰਜ ਕੀਤਾ ਗਿਆ ਵਾ। ਇਹ ਜਿਹੜਾ ਪਰਚਾ ਵਾ, ਇਹ ਬਿਲਕੁਲ ਸਰਾਸਰ ਗਲਤ ਹੋਇਆ ਵਾ। ਅਸੀਂ ਜਿਹੜਾ ਵਾਲਮੀਕੀ ਸਮਾਜ ਆ, ਉਹ ਇਸ ਨੂੰ ਬਰਦਾਸ਼ਤ ਨਹੀਂ ਕੀਤਾ ਜਾਏ ਕਰੇਗਾ, ਕਿਉਂਕਿ ਇਹ ਜਿਹੜੇ ਐਸਸੀ ਬੀਸੀ ਅਸੀਂ ਇਕੱਠੇ ਇੱਕ ਭੈਣ ਭਰਾ ਵਾਂ, ਭਰਾਵਾਂ ਵਾਂਗਾ ਸਾਡਾ ਲਿੰਕ ਆ। ਅਸੀਂ ਸਾਡੇ ਵਾਸਤੇ ਜਿਹੜੇ ਸੰਤ ਸਮਾਜ ਜਿਹੜੇ ਸਾਡੇ ਉੱਥੇ ਗਏ ਸੀ, ਉਹਨਾਂ ਦੀ ਵੀ ਗੱਲ ਨਹੀਂ ਸਹੀ ਢੰਗ ਦੇ ਨਾਲ ਸੁਣੀ। ਉਹਨਾਂ ਨੇ ਵੀ ਸਾਡੇ ਸਾਡੇ ਸੰਤ ਸਮਾਜ ਦੀ ਇੱਕ ਇੱਕ ਬੇਇੱਜ਼ਤੀ ਕੀਤੀ ਆ। ਉਹ ਸੰਤ ਸਮਾਜ ਔਰ ਵਾਲਮੀਕੀ ਸਮਾਜ, ਉਹ ਜਿਹੜੀ ਬੇਇੱਜ਼ਤੀ ਉਹਨਾਂ ਨੇ ਕੀਤੀ ਆ, ਉਹ ਬਰਦਾਸ਼ਤ ਨਹੀਂ ਕਰੇਗਾ। ਇਹ ਸਾਰਾ ਵਾਲਮੀਕੀ ਸਮਾਜ ਔਰ ਹੋਰ ਵੀ ਜਿਹੜੇ ਐਸਸੀ ਬੀਸੀ ਦੇ ਜਿਹੜੇ ਹੋਰ ਵੀ ਸਾਡੇ ਨਾਲ ਸਮਾਜ ਨੇ, ਉਹ ਸਾਰੇ ਇਕੱਠੇ ਹੋਏ ਨੇ। ਉਹਨਾਂ ਨੇ ਸਾਰਿਆਂ ਨੇ ਅਸੀਂ ਰਲ ਕੇ ਇੱਕ ਪਲੇਟਫਾਰਮ ਤੇ ਇਕੱਠੇ ਹੋ ਕੇ ਇੱਕ ਫੈਸਲਾ ਕੀਤਾ ਵਾ ਵੀ ਇਹ ਜਿਹੜਾ ਪਰਚਾ ਜਿਹੜਾ ਦਰਜ ਨਾਜਾਇਜ਼ ਹੋਇਆ ਵਾ, ਇਸ ਨੂੰ ਕੈਂਸਲ ਕਰਾਉਣ ਵਾਸਤੇ ਇੱਕ ਹਫ਼ਤੇ ਦਾ ਟਾਈਮ ਦਿੰਦੇ ਆ, ਸੱਤ ਤਰੀਕ ਤੱਕ। ਜੇ ਤੁਸੀਂ ਇਹ ਪਰਚਾ ਦਰਜ ਜਿਹੜਾ ਕੈਂਸਲ ਨਾ ਕੀਤਾ, ਅਸੀਂ ਸੜਕਾਂ 'ਤੇ ਉਤਰਾਂਗੇ। ਫਿਰ ਤੁਹਾਨੂੰ ਪਤਾ ਲੱਗ ਜਾਏਗਾ ਵੀ ਵੀ ਮੈਨੂੰ ਇਹ ਜਿਹੜਾ ਜਿਹੜੀ ਸੀਟ ਮਿਲੀ ਆ, ਇਹ ਮੈਨੂੰ ਛੱਡਣੀ ਪੈਣੀ ਆ, ਕਿਉਂਕਿ ਤੁਸੀਂ ਫੈਸਲੇ ਗਲਤ ਕਰਦੇ ਜੇ। ਇੰਨਾ ਕੁਛ ਕਹਿੰਦਾ ਹੈ। ਜੈ ਵਾਲਮੀਕੀ, ਹਰ ਹਰ ਵਾਲਮੀਕੀ।